ਇਸ ਵਕਤ ਦੀ ਅਹਿਮ ਖਬਰ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ। ਖਬਰ ਮੋਗਾ ਤੋਂ ਨਿਕਲ ਕੇ ਸਾਹਮਣੇ ਆਈ ਹੈ। ਮੋਗਾ ਦੇ ਥਾਣਾ Mehna ਅਧੀਨ ਆਉਂਦੇ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ Mehna ਵਿੱਚੋਂ ਇੱਕ ਬਾਰਾਂ ਸਾਲਾ ਬੱਚੇ ਨੂੰ ਅਗਵਾ ਕਰਨ ਦਾ ਮਾਮਲਾ ਸਾਹਮਣੇ ਆਇਆ ਹੈ। ਜਦੋਂ ਇਸ ਸੰਬੰਧੀ ਥਾਣਾ Mehna ਨੂੰ ਸੂਚਨਾ ਦਿੱਤੀ ਗਈ ਤਾਂ Police ਦੀਆਂ ਟੀਮਾਂ ਤੁਰੰਤ ਬੱਚੇ ਦੀ ਭਾਲ ਦੇ ਵਿੱਚ ਜੁਟ ਗਈਆਂ ਅਤੇ ਟੈਕਨੀਕਲ ਟੀਮਾਂ ਦੇ ਸਹਿਯੋਗ ਦੇ ਨਾਲ ਦੋ ਘੰਟਿਆਂ ਦੇ ਵਿੱਚ ਹੀ ਬੱਚੇ ਨੂੰ ਸਹੀ ਸਲਾਮਤ ਬਰਾਮਦ ਕਰ ਲਿਆ ਗਿਆ ਹੈ। Police ਨੇ ਅਗਵਾ ਕਰਨ ਵਾਲੇ ਵਿਅਕਤੀ ਨੂੰ ਵੀ ਤੇਜ਼ਧਾਰ ਹਥਿਆਰਾਂ ਸਮੇਤ ਗ੍ਰਿਫਤਾਰ ਕੀਤਾ ਹੈ। ਇਹ ਤਸਵੀਰਾਂ ਹੈ ਤੁਹਾਡੇ ਨਾਲ ਲਗਾਤਾਰ ਸਾਂਝੀਆਂ ਕਰ ਰਹੀਆਂ ਜੋ ਮੋਗਾ ਤੋਂ ਖਬਰ ਨਿਕਲ ਕੇ ਸਾਹਮਣੇ ਆਈ ਹੈ। ਦੱਸ ਦਈਏ ਕਿ ਬੱਚੇ ਨੂੰ ਅਗਵਾ ਕਰਨ ਵਾਲਾ ਸੰਤੋਖ ਸਿੰਘ ਮੋਗਾ ਜ਼ਿਲ੍ਹੇ ਦੇ ਪਿੰਡ ਬੂਟਰ ਦਾ ਰਹਿਣ ਵਾਲਾ ਦੱਸਿਆ ਜਾ ਰਿਹਾ ਹੈ। ਜਾਣਕਾਰੀ ਦੇ ਮੁਤਾਬਕ ਮੁਲਜ਼ਮ ਦੇ ਬੱਚੇ ਦੀ ਦਾਦੀ ਨਾਲ ਪ੍ਰੇਮ ਸੰਬੰਧ ਸਨ। ਬੱਚੇ ਦੇ ਦਾਦੇ ਨੇ ਦੱਸਿਆ ਹੈ ਕਿ ਕੁਝ ਦਿਨ ਪਹਿਲਾਂ ਮੁਲਜ਼ਮ ਮੇਰੀ ਘਰਵਾਲੀ ਨੂੰ ਆਪਣੇ ਨਾਲ ਭਜਾ ਕੇ ਲੈ ਗਿਆ ਸੀ ਤੇ ਕੁਝ ਦਿਨ ਬਾਅਦ ਉਹ ਖੁਦ ਹੀ ਵਾਪਸ ਆ ਗਈ। ਜਦੋਂ ਉਹ ਵਾਪਸ ਆ ਗਈ ਤਾਂ ਮੁਲਜ਼ਮ ਨੇ ਸਾਡੇ ਪੋਤੇ ਨੂੰ ਸਕੂਲ ਤੋਂ ਅਗਵਾ ਕਰ ਲਿਆ। Police ਨੇ ਮੁਲਜ਼ਮ ਉੱਤੇ ਵੱਖ-ਵੱਖ ਧਾਰਾਵਾਂ ਤਹਿਤ ਮਾਮਲਾ ਦਰਜ ਕਰ ਲਿਆ ਗਿਆ ਹੈ ਔਰ Police ਅਧਿਕਾਰੀ ਅਰਸ਼ਪ੍ਰੀਤ ਕੌਰ ਨੇ ਦੱਸਿਆ ਹੈ ਕਿ ਬੱਚੇ ਨੂੰ ਉਸਦੇ ਮਾਪਿਆਂ ਦੇ ਹਵਾਲੇ ਕਰ ਦਿੱਤਾ ਗਿਆ ਹੈ ਤੇ ਮਾਮਲੇ ਦੀ ਅਗਲੀ ਜਾਂਚ ਕੀਤੀ ਜਾ ਰਹੀ ਹੈ। ਆਓ ਤੁਹਾਨੂੰ ਸੁਣਾ ਦਿੰਦੇ ਹਾਂ ਪਰਿਵਾਰਕ ਮੈਂਬਰ ਕੀ ਕੁਝ ਕਰ ਰਹੇ ਨੇ ਔਰ Police ਅਧਿਕਾਰੀਆਂ ਨੇ ਕੀ ਕੁਝ ਜਾਣਕਾਰੀ ਇਸ ਸਾਰੇ ਮਾਮਲੇ ਬਾਰੇ ਦੱਸੀ ਹੈ।
ਕਿਹੜਾ ਪਿੰਡ ਆ?
ਪਿੰਡ Mehna ਜੀ।
ਕੀ ਗੱਲ ਹੋਈ ਸੀ ਅੱਜ?
ਜੀ ਮੇਰੇ ਘਰ ਵਾਲੀ ਗਈ ਸੀ ਦਵਾਈ ਲੈਣ, ਇਹ ਦਵ ਦਵਾ ਧਮਕਾ ਕੇ ਪਤਾ ਨਹੀਂ ਕਿਹੜੇ ਹਿਸਾਬ ਨਾਲ ਨਸ਼ਾ ਖਵਾ ਕੇ ਜਾਂ ਕਿਵੇਂ ਇਹ ਲੈ ਗਿਆ ਹੈਂ ਕੱਢ ਕੇ, ਮੁੜ ਕੇ ਨਸ਼ਾ ਖਵਾ ਕੇ ਰੱਖਦਾ ਰਿਹਾ ਘਰੇ।
ਹੂੰ
ਹੁਣ ਉਹ ਆ ਗਈ ਆ ਘਰੇ ਸਾਡੇ, ਤਿੰਨ ਚਾਰ ਦਿਨ ਹੋ ਗਏ, ਆਪਦੀ ਆਪ ਅਸੀਂ ਨਹੀਂ ਗਏ ਅਤੇ ਮੁੜ ਕੇ ਹੁਣ ਇਹ ਸਾਡੇ ਪੋਤੇ ਨੂੰ ਚੱਕ ਕੇ ਲੈ ਗਿਆ।
ਹੂੰ ਇਹ ਜਾਣਦੇ ਵੀ ਪਹਿਲਾਂ ਤੁਹਾਡੇ ਘਰੇ ਆਉਂਦਾ ਸੀ ਮੁੰਡਾ ਇਹ ਬੰਦਾ?
ਜੇ ਨਾ ਘਰੇ ਨਹੀਂ ਆਉਂਦਾ ਸੀ ਜੀ ਘਰੇ ਬੰਦਾ,
ਹੂੰ ਤੇ ਤੁਹਾਡੀ ਘਰ ਵਾਲੀ ਨੂੰ ਪਤਾ ਨਹੀਂ ਸੀਗਾ ਵੀ ਐਂ ਗਲਤ ਕੰਮ ਕਰਦਾ?
ਉਹਨੂੰ ਕੋਈ ਪਤਾ ਨਹੀਂ ਜੀ, ਨਾ ਉਹਨੇ ਫੋਨ ਲਾਇਆ ਨਾ ਕੋਈ ਕੁਛ ਨਹੀਂ ਗੱਲਬਾਤ, ਅਤੇ ਸਾਨੂੰ ਤਾਂ ਮਾਸਟਰਾਂ ਨੇ ਫੋਨ ਲਾਇਆ ਅਤੇ ਫਿਰ ਪਤਾ ਲੱਗਿਆ।
ਹੂੰ ਹੂੰ ਤੇ ਕਿੰਨੇ ਕਿੰਨਾ ਚਿਰ ਰਹਿੰਦੀ ਸੀ ਤੁਹਾਡੀ ਘਰ ਵਾਲੀ ਉਹਦੇ ਨਾਲ?
ਇਹ ਹੋ ਗਏ ਸਿਆਲ ਛੇ ਮਹੀਨੇ ਹੋ ਗਏ।
ਵੀ ਉਹਦੇ ਨਾਲ ਹੀ ਰਹਿੰਦੀ ਸੀ?
ਹਾਂਜੀ।
ਤੇ ਤੁਸੀਂ ਮਨਾ ਨਹੀਂ ਕੀਤਾ ਕਦੇ ਵੀ ਨਾ ਜਾਇਆ ਕਰੇ ਕਿੱਦਾਂ?
ਅਸੀਂ ਕੀ ਮਨਾ ਕਰੀਏ, ਉਹ ਦਵਾ ਪਤਾ ਨਹੀਂ ਕਿਹੜੇ ਹਿਸਾਬ ਨਾਲ ਲਿਜਾਂਦਾ ਸੀ, ਨਸ਼ਾ ਖਵਾਉਂਦਾ ਸੀ, ਪਤਾ ਨਹੀਂ ਕੀ ਕਰਦਾ ਸੀ ਉਹਨੂੰ।
ਹੂੰ ਹੁਣ ਤੁਹਾਡੀ ਘਰ ਵਾਲੀ ਨਾਲ ਰਹਿੰਦੀ ਹੈ?
ਹਾਂ ਜੀ, ਹੁਣ ਘਰੇ ਆ।
ਲੱਗਦਾ ਨਹੀਂ ਜੇ ਅੱਜ Police ਨਾ ਕਾਰਵਾਈ ਕਰਦੀ, ਮੁੰਡਾ ਮਾਰ ਦੇਣਾ ਸੀ।
ਹਾਂਜੀ, ਹੋ ਹੋ ਸਕਦਾ ਜੀ, ਐਸੇ ਸਾਂ ਤਾਂ ਐਸੇ ਚੱਕਰ 'ਚ ਹੀ ਲੈ ਕੇ ਗਿਆ ਹੋਵੇ ਬੰਦਾ, ਨਾਲ ਦਾਅ ਚੱਕੀ ਫਿਰਦਾ ਇਹ।
ਹੂੰ ਹੂੰ
ਜੇ ਕੋਈ ਗੱਲਬਾਤ ਸੀ ਤਾਂ ਸਾਡੇ ਨਾਲ ਘਰੇ ਬਹਿ ਕੇ ਕੋਈ ਨਿਬੇੜ ਲੈਂਦਾ।
ਕੀ ਕਹਿਣਾ ਚਾਹੋਗੇ Police ਦੀ ਕਾਰਵਾਈ ਤੁਹਾਡੇ?
ਕਾਰਵਾਈ Police ਦੀ ਬਹੁਤ ਮਿਹਰਬਾਨੀ ਜਿਹੜੀ ਇਹਨਾਂ ਨੇ ਹਮਦਰਦੀ ਸਾਡੇ ਨਾਲ ਕੀਤੀ ਆ।
ਹੂੰ
ਬਹੁਤ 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 ਧੰਨਵਾਦ।
ਕਿੰਨੇ ਚਿਰ ਚ ਬੱਚਾ ਆ ਗਿਆ ਵਾਪਸ?
ਆ ਗਿਆ ਦੋ ਕੁ ਘੰਟਿਆਂ ਤਾਈਂ ਜੀ।
ਬੱਚਾ ਸਹੀ ਸਲਾਮਤ ਆ?
ਹਾਂਜੀ ਹਾਂ, ਸਹੀ ਸਲਾਮਤ ਆ।
Mehna ਪਿੰਡ ਦਾ ਬੱਚਾ ਹੈ, ਤੇਰਾਂ ਸਾਲ ਉਮਰ ਹੈ ਇਹਦੀ, ਸਿਕਸਥ ਗ੍ਰੇਡ ਦੇ ਵਿੱਚ ਪੜ੍ਹਦਾ ਸੀ ਸਰਕਾਰੀ ਸਕੂਲ Mehna. ਤੇ ਇਹਦੀ ਸਾਨੂੰ ਇਨਫੋਰਮੇਸ਼ਨ ਮਾਰਨਿੰਗ ਆਈ ਸੀਗੀ ਵੀ ਬੱਚਾ ਜਿਹੜਾ ਹੈਗਾ ਕਿਡਨੈਪ ਕਰਕੇ ਲੈ ਗਏ ਇੱਥੋਂ। ਉਦੋਂ ਹੀ ਐਸਐਸਪੀ ਸਰ ਸ਼੍ਰੀ ਅੰਕੁਰ ਗੁਪਤਾ ਜੀ ਦੇ ਧਿਆਨ 'ਚ ਲਿਆਂਦਾ ਗਿਆ ਸੀਗਾ ਤੇ ਸੀਨੀਅਰ ਅਫਸਰਾਂ, ਹੋਰ ਸੀਨੀਅਰ ਅਫਸਰਾਂ ਦੇ ਧਿਆਨ 'ਚ, ਤੇ ਉਹਨਾਂ ਨੇ ਉਦੋਂ ਹੀ ਟੀਮਸ, ਵੱਖ-ਵੱਖ ਟੀਮਸ ਇਹਦੀਆਂ ਗਠਿਤ ਕਰਕੇ ਰੇਡ ਪਾਰਟੀਆਂ ਮੂਵ ਕਰਾਤੀਆਂ ਸੀਗੀਆਂ, ਵੀ ਜਿੱਥੇ ਟੈਕਨੀਕਲ ਟੈਕਨੀਕਲ ਸਪੋਰਟ ਦੀ ਹੈਲਪ ਦੇ ਨਾਲ ਅਸੀਂ ਡੀਐਸਪੀ ਧਰਮਕੋਟ ਸਾਹਿਬ ਆਪ ਆ ਗਏ ਸੀਗੇ ਤੇ ਅਸੀਂ ਅ, ਅ, ਬੱਚੇ ਨੂੰ ਤੇ ਉਹ ਬੰਦੇ ਨੂੰ ਰਾਉਂਡ ਅਪ ਕਰਨ 'ਚ ਕਾਮਯਾਬ ਹੋਏ ਹਾਂ। ਵਿਦਇਨ ਟੂ ਆਵਰਸ ਅਸੀਂ ਜਿਹੜਾ ਸੁਖਦੇਵ ਸਿੰਘ ਹੈਗਾ ਸਨ of Gajjan Singh, ਜਿਹੜਾ ਬੱਚੇ ਨੂੰ ਲੈ ਕੇ ਗਿਆ ਸੀ ਬੁੱਟਰ ਕਲਾਂ ਦਾ, ਇਹਦੇ ਕੋਲੋਂ ਬੱਚਾ ਸਹੀ ਸਲਾਮਤ ਰਿਕਵਰ ਕਰ ਲਿਆ ਸੀਗਾ।
ਹੂੰ। ਕੀ ਮ- ਕੀ ਪ੍ਰੋ-
ਤੇ ਇਹਨਾਂ ਦੇ ਜੀ ਫੈਮਿਲੀ ਰਾਈਵਲਰੀ ਚੱਲ ਰਹੀ ਸੀਗੀ, ਫੈਮਿਲੀ ਡਿਸਪਿਊਟ ਸੀਗਾ ਇਹਨਾਂ ਦਾ ਕਾਫੀ ਅ, ਲੰਬੇ ਟਾਈਮ ਤੋਂ, ਤਾਂ ਉਹ ਉਸੇ ਅ, ਰੰਜਿਸ਼ ਦੇ ਤਹਿਤ ਉਹ ਬੱਚੇ ਨੂੰ ਇੱਥੋਂ ਅਗਵਾ ਕਰਕੇ ਲੈ ਗਿਆ ਸੀ।
ਹੂੰ, ਕਿੱਥੋਂ ਰਹਿਣ ਵਾਲਾ ਮੈਮ ਇਹ, ਕਿੰਨੀ ਉਮਰ ਹੈ?
ਇਹ ਬੁੱਟਰ ਕਲਾਂ ਦਾ ਹੈ ਜੀ, ਇਹਦੀ ਹੈਗੀ ਹੈ ਬਿਆਲੀ ਤਰਤਾਲੀ ਸਾਲ ਦੀ ਉਮਰ ਹੈ ਜੀ ਬੰਦੇ ਦੀ।
ਬੱਚਾ ਮੈਮ ਹੁਣ ਪੇਰੈਂਟਸ ਨੂੰ?
ਹਾਂਜੀ, ਬੱਚਾ ਫੈਮਿਲੀ ਨੂੰ ਸਹੀ ਸਲਾਮਤ ਹੈਂਡਓਵਰ ਕਰਤਾ ਹੈ ਜੀ।
ਕੀ ਰਿਕਵਰੀ ਕੀ ਹੋਈ ਹੈ ਮੈਮ?
ਉਹਦੇ ਕੋਲ ਇੱਕ ਕਾਪਾ ਮਿਲਿਆ ਹੈ ਜੀ ਤੇ ਉਹ ਅਸੀਂ ਇੱਕ ਇਹਨਾਂ ਦੇ ਬਿਆਨਾਂ ਦੇ ਉੱਤੇ ਕਾਰਵਾਈ ਕਰ ਰਹੇ ਹਾਂ। The matter is under investigation.
ਹੂੰ ਕੀ ਨਾਮ ਆ ਤੁਹਾਡਾ?
ਮੇਰਾ ਸੀਰਾ ਨਾਮ।
ਪਿੰਡ ਕਿਹੜਾ?
ਪਿੰਡ Mehna ਜੀ।
ਕੀ ਕਹਿਣਾ ਚਾਹੋਗੇ, ਕਿਵੇਂ ਕੀ ਗੱਲ ਹੋਈ?
ਇਹ ਨਾ ਜੀ, ਜਿਹੜਾ ਇਹ ਮੁੰਡਾ ਸੀਗਾ, ਇਹਦੀ ਇਹ ਮੁੰਡਾ ਇਹਦੇ ਮ- ਮ- ਪੋਤੇ ਦਾ ਮੁੰਡਾ ਸੀ, ਉਹ ਮਾਂ ਉਹਦੀ ਉਹਦੇ ਘਰੇ ਰਹਿੰਦੀ ਸੀ ਬੁੱਟਰ। ਉਹ ਆਪਦੀ ਆਪ ਚੱਲ ਕੇ ਚਾਰ ਪੰਜ ਦਿਨ ਹੋ ਗਏ ਘਰੇ ਆ ਗਈ। ਜਿਹੜਾ ਉਹ ਮੁਜਰਮ ਸੀਗਾ, ਜਿਹੜਾ ਮੁੰਡੇ ਲੈ ਕੇ ਗਿਆ, ਉਹ ਉਹਦੇ ਮਾਂ ਰਹਿੰਦੀ, ਉਹ ਚੱਕ ਕੇ ਧੱਕੇਸ਼ਾਹੀ ਨਾਲ ਲੈ ਕੇ ਗਿਆ, ਦਾਅ ਦਿਖਾ ਕੇ ਵੀ ਮੇਰੇ ਆਪਦੀ ਦਾਦੀ ਨਾਲ ਗੱਲ ਕਰਾ, ਨਹੀਂ ਚਾਹੇ ਮੈਂ ਮਾਰ ਦੂੰਗਾ।
ਦਾਦੀ ਕਿੱਥੇ ਰਹਿੰਦੀ ਹੈ?
ਦਾਦੀ ਪਹਿਲਾਂ ਬੁੱਟਰ ਰਹਿੰਦੀ, ਹੁਣ ਆਪ ਚਾਰ ਦਿਨ ਹੋ ਗਏ ਆਪਦੀ ਆਪ ਘਰੇ ਆ ਗਈ ਉਹ।
ਹੂੰ, ਤੇ ਦਾਦੀ ਨੂੰ ਜਾਣਦਾ ਜਿਹੜਾ ਮੁਲਜ਼ਮ ਦੋਸ਼ੀ ਆ?
ਹਾਂ, ਜਾ ਉਹ ਘਰੇ ਰਹਿੰਦੀ ਉਹਦੇ, ਬੁੱਟਰ ਰਹਿੰਦੀ ਉਹਦੇ ਘਰੇ ਉਹ।
ਹੂੰ।
ਉਹ ਦਾਦੀ ਦਾ ਪ੍ਰੇਮੀ ਆ।
ਹਾਂ ਹਾਂ, ਪ੍ਰੇਮੀ ਆ ਉਹ। ਉਹ ਧੱਕੇਸ਼ਾਹੀ ਕਰਦਾ ਸੀ, ਇਹਨੂੰ ਤਾਂ ਭਗਾ ਕੇ ਲੈ ਗਿਆ, ਵਾਰ ਕਰਕੇ ਲੈ ਗਿਆ, ਬੱਚੇ ਨੂੰ ਮਾਰ ਦੂੰਗਾ, ਦਾਦੀ ਨਾਲ ਗੱਲ ਕਰਾ ਜਾਂ ਦਾਦੀ ਨੂੰ ਲਿਆ, ਗ੍ਰੈਬ ਕਰਦਾ ਸੀ ਬੱਚੇ ਨੂੰ।
ਕਿੰਨੀ ਉਮਰ ਆ ਉਹਦੀ?
ਉਹਦੀ ਤਾਂ ਬ- ਕਾਫੀ ਉਹ ਪੰਜਾਹ ਸਾਲ ਦਾ ਉਹ, ਬਾਕੀ ਦੇ ਅੰਦਰ ਜਾ ਕੇ ਵੇਖ ਲਓ।
ਲੱਗਦਾ ਨਹੀਂ ਜੇ Police ਨਾ ਕਾਰਵਾਈ ਕਰਦੀ, ਮੁੰਡੇ ਨੂੰ ਮਾਰ ਦੇਣੇ।
ਹਾਂ, ਮੁੰਡੇ ਨੂੰ ਧਮਕਾਉਂਦਾ ਸੀ, ਆਪਦੀ ਦਾਦੀ ਲਿਆ ਜਾਂ ਗੱਲ ਕਰਾ, ਇਸ ਤਰ੍ਹਾਂ ਇਹ ਦਾ- ਦਾਬੇ ਦਿੰਦਾ ਸੀ। ਪਹਿਲਾਂ ਹੀ ਬਹੁਤ ਦਾਬੇ ਦਿੰਦਾ ਸੀ। ਉਹਦਾ ਇਸ ਤਰ੍ਹਾਂ ਕਹਿੰਦਾ ਵੀ ਮੈਂ ਤਾਂ ਡਾਕੂ ਐ ਕਰ ਦੂੰਗਾ, ਐ ਕਰ ਦੂੰਗਾ। ਬਹੁਤ ਜਾਣੀ ਕਿ ਉਹ ਬੰਦਾ ਜਿਹੜਾ ਜਿਹਦੇ ਘਰੋਂ ਉਹ ਉਹਦੇ ਇੱਕ ਤਾਂ ਬਾਂਹ ਬਾਂਹ ਵੱਢੀ ਹੋਈ ਹੈ ਤੇ ਇਹਦੇ ਧੱਕੇਸ਼ਾਹੀ ਹੁੰਦੀ ਗਰੀਬ ਬੰਦੇ ਨਾਲ ਉਹਨੂੰ।
ਤੇ ਦਾਦੀ ਕੀ ਕਹਿੰਦੀ ਫਿਰ? ਦਾਦੀ ਨੂੰ ਨਹੀਂ ਪੁੱਛਿਆ ਉਹਨਾਂ ਨੇ?
ਦਾਦੀ ਨੂੰ ਪੁੱਛਿਆ, ਦਾਦੀ ਉਹ ਧੱਕੇਸ਼ਾਹੀ ਨਾਲ ਲੈ ਜਾ, ਧਮਕਾਈ ਹੋਈ ਉਹਨੂੰ, ਤੇਰੇ ਮੈਂ ਮਾਰ ਦੂੰ, ਉਹਨਾਂ ਨੂੰ ਆਹ ਮਾਰ, ਤੇਰੇ ਮੁੰਡੇ ਮਾਰ ਦੂੰ। ਉਹ ਡਰ ਕੇ ਹੀ ਉੱਥੇ ਰਹੀ ਜਾਂਦੀ ਹੈ। ਇਸ ਤਰ੍ਹਾਂ ਹੁੰਦਾ ਸੀ ਸਾਰਾ ਕੁਝ।
ਕਿਹੜਾ ਪਿੰਡ ਆ? ਕੀ ਗੱਲ ਹੋਈ ਸੀ ਜਵਾਕ ਨਾਲ? ਕਿੰਨੀ ਉਮਰ ਆ ਜਵਾਕ ਦੀ?
ਇਹਦੇ ਦਸ ਬਾਰਾਂ ਸਾਲ ਹੈਗੇ ਆ।
ਅਹ ਕਿੰਨਵੀਂ ਕਲਾਸ ਚ ਪੜਦਾ?
ਇਹ ਛੇਵੀਂ ਕਲਾਸ ਪੜ੍ਹਦਾ।
ਕੀ ਗੱਲ ਹੋਈ ਸੀ ਅੱਜ?
ਅਸੀਂ ਸਵੇਰੇ ਸਵੇਰੇ ਹੀ ਘਰੋਂ ਭੇਜਿਆ ਇਹਨੂੰ, ਤਿਆਰ ਕਰਕੇ ਵਰਦੀ ਪਾ ਕੇ ਘਰੋਂ ਭੇਜਿਆ, ਇਹ ਜਾ ਪੁੱਤ ਸਕੂਲ ਜਾ ਵੜ।
ਤੇ ਸਕੂਲ ਉੱਥੇ ਸਕੂਲ ਆ ਗਿਆ ਤੇ ਉਹ ਸੀਗਾ ਕੋਈ ਬੰਦਾ ਸੀਗਾ, ਅਸੀਂ ਨਹੀਂ ਜਾਣਦੇ ਗੇ, ਉੱਥੋਂ ਸਕੂਲੋਂ ਉਹਨੂੰ ਲੈ ਗਿਆ। ਤੇ ਫਿਰ ਬਾਅਦ ਚ ਵੀਹਾਂ ਮਿੰਟਾਂ ਬਾਅਦ ਉਹਨੇ ਸਰ ਨੇ ਫੋਨ ਲਾਇਆ ਵੀ ਕਹਿੰਦਾ ਤੁਹਾਡੇ ਬੰਦੇ ਨੂੰ ਕੋਈ ਬੱਚੇ ਨੂੰ ਬਹਾ ਕੇ ਲੈ ਗਿਆ। ਮੈਂ ਕਿਹਾ ਸਰ ਜੀ ਤੂੰ ਭੇਜਿਆ ਕਾਹਤੋਂ? ਉਹ ਕਹਿੰਦਾ ਮੈਂ ਤੁਹਾਨੂੰ ਫੋਨ ਲਾਇਆ ਸੀ, ਤੁਹਾਡੇ ਕੋਲ ਨਹੀਂ ਚੱਕਿਆ ਗਿਆ।
ਹੂੰ ਹੂੰ
ਤੇ ਬਾਅਦ ਚ ਸਕੂਲ ਆਏ ਤੇ ਉਹ ਸਕੂਲ ਕਹਿੰਦਾ ਵੀ ਸਰ ਕਹਿੰਦਾ ਵੀ ਫੋਨ ਲਾਇਆ ਸੀ ਤੂੰ ਚੱਕਿਆ ਨਹੀਂ। ਤੇ ਅਸੀਂ ਆ ਕੇ ਵੇਖਿਆ ਇੱਥੇ ਹੈ ਨਹੀਂ। ਫਿਰ ਇਹਨੂੰ ਕਹਿਣ ਲੱਗਿਆ, ਕਹਿੰਦਾ ਮੈਂ ਵੀ ਤੇਰੇ ਜੀ ਨੂੰ ਪੁੱਛਿਆ ਅਸੀਂ ਤੇ ਮੈਂ ਤੈਨੂੰ ਦਾਅ ਮਾਰੂੰ ਜੇ ਤੂੰ ਨਾ ਗਿਆ ਤਾਂ।
ਹੂੰ ਤੇ ਕੀ ਅਹ, ਜਾਣਦੇ ਆ ਬੰਦੇ ਨੂੰ, ਕੌਣ ਸੀਗਾ?
ਨਹੀਂ ਜਾਣਦੇ ਜੀ, ਅਸੀਂ ਨਹੀਂ ਜਾਣਦੇ ਸੀਗੇ, ਅਸੀਂ ਤਾਂ ਜਾਣਦੇ ਸੀ ਨਹੀਂ ਸੀਗੇ ਨਾ।
ਹੂੰ ਤੇ ਫਿਰ ਕਿਵੇਂ ਮੁੰਡਾ ਆਇਆ ਵਾਪਸ?
ਇਹ ਉਹ ਹੁਣ Police ਗਈ ਸੀ, Police ਲੈ ਕੇ ਆਈ। ਬਹੁਤ ਧੰਨਵਾਦ ਜਿਹੜੀ Police ਨੂੰ ਲੈ ਕੇ ਆਈ ਹੈ। ਸਾਡੇ ਬੰਦੇ ਵੀ ਸੀਗੇ ਮੋੜਾ ਮੋੜਾ ਤੇ ਖੜ ਗਏ, ਉਹ ਲੈ ਕੇ ਬੁੱਟਰ ਚਲਾ ਗਿਆ ਸੀ ਇਹਨੂੰ ਤੇ ਉੱਥੋਂ ਲੈ ਫਿਰ ਇਹਨੂੰ ਕਿੱਥੇ ਨਹੀਂ ਰੱਖਿਆ ਗਿਆ, ਇਹਨੂੰ ਉੱਥੇ ਕਿਸੇ ਕੋਲੇ ਲੈ ਕੇ ਗਿਆ।
ਹੂੰ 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 ਬੁੱਟਰ ਕਿੱਥੇ ਰੱਖਿਆ ਇਹਨੂੰ ਫਿਰ?
ਉੱਥੋਂ ਫਿਰ ਬਈ ਫਿਰ ਵਾਪਸ ਆ ਗਏ, ਮੁੜ ਕੇ ਆ ਗਿਆ, ਫਿਰ ਵਾਪਸ ਆ ਗਿਆ।
ਕਿੰਨਾ ਚਿਰ ਬਾਅਦ Police ਨੇ ਫੜ ਲਿਆ ਇਹਨੂੰ ਬੰਦੇ ਨੂੰ?
ਇਹਨੂੰ ਅੱਧਾ ਘ ਵੀਹ ਮਿੰਟ, ਅੱਧਾ ਅੱਧਾ ਘੰਟਾ, ਦੋ ਘੰਟੇ ਹੋ ਗਏ ਹੋਣੇ ਆ, ਦੋ ਘੰਟੇ ਘੰਟੇ ਹਾਂ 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 ਫੜ ਲਿਆ ਸੀ।
ਘੰਟਾ ਡੇਢ ਘੰਟੇ ਦੇ ਵਿੱਚ ਵਿੱਚ ਫੜ ਲਏ? ਬੱਚਾ ਠੀਕ ਆ, ਸਹੀ ਸਲਾਮਤ ਆ?
ਹਾਂਜੀ ਠੀਕ ਆ, ਸਹੀ।
ਲੱਗਦਾ ਨਹੀਂ ਜੇ Police ਨਾ ਪਹੁੰਚਦੀ ਤਾਂ ਮੁੰਡੇ ਨੂੰ ਮਾਰ ਵੀ ਸਕਦਾ ਸੀ।
ਇਹ ਤਾਂ ਹੈਗੀ ਹੈ ਜੀ, ਇਹਦਾ ਮਾਰ ਹੀ ਦੇਣਾ ਸੀਗਾ ਹੋਰ ਜਦੋਂ ਉਹਦੇ ਕੋਲ ਏਡਾ ਦਾਅ ਸੀਗਾ, ਕਾਚੂ ਲਈ ਫਿਰਦਾ ਸੀਗਾ, ਦਾਰੂ ਉਹਦੀ ਪੀਤੀ ਹੋਈ ਆ, ਨਸ਼ਾ ਉਹਦਾ ਖਾਧਾ ਹੋਇਆ, ਕੀ ਪਤਾ ਕੀ ਕਰਨਾ ਸੀ ਸਾਡੇ ਬੱਚੇ।
ਕੋਈ ਤੁਹਾਨੂੰ ਫੋਨ ਫਾਨ ਵੀ ਲਾਇਆ ਉਹਨੇ ਵੀ ਪੈਸੇ ਦੇ ਦਿਓ ਜਾਂ ਮਾਰ ਦੂੰਗਾ ਮੁੰਡਾ, ਕੋਈ ਇਦਾਂ ਦਾ ਕੀਤਾ?
ਨਹੀਂ ਨਹੀਂ ਲਾਇਆ ਗਾ ਸਾਨੂੰ। ਹੈ ਨਾ ਬੱਚੇ ਸਾਡੇ ਨੇ ਕਿਹਾ, ਕਹਿੰਦਾ ਮੰਮੀ ਵੀ ਮੈਨੂੰ ਕਿਹਾ ਵੀ ਐਂ ਕਰਕੇ ਮੈਨੂੰ ਐਂ ਕਹਿੰਦਾ ਸੀਗਾ ਵੀ ਮੈਂ ਤੈਨੂੰ ਮਾਰ ਦੂੰਗਾ ਜੇ ਆਪਦੇ ਮੰਮੀ ਡੈਡੀ ਨੂੰ ਦੱਸਿਆ ਨਾ ਤੂੰ, ਵੀ ਤੈਨੂੰ ਮਾਰ ਕੇ ਹੀ ਸਿੱਟ ਦੂੰਗੀ ਮੈਂ, ਵੀ ਤੂੰ ਆਪਦੇ ਮੰਮੀ ਡੈਡੀ ਨੂੰ ਨਹੀਂ ਦੱਸਣਾ ਵੀ ਉਹ ਮੈਨੂੰ ਸਕੂਲੋਂ ਲੈ ਕੇ ਗਿਆ ਆ ਕੇ।
Police ਦਾ ਧੰਨਵਾਦ ਕਰਦੇ ਹਾਂ।
ਹਾਂ, ਬਹੁਤ ਧੰਨਵਾਦ ਜੀ ਜਿਹੜਾ Police ਦਾ ਜਿਹੜਾ ਇੰਨਾ ਕੁਛ ਕੀਤਾ ਸਾਡੇ ਨਾਲ ਤੁਰੇ ਆ, ਬਹੁਤ ਧੰਨਵਾਦ ਹੈਗਾ।
ਸਕੂਲ ਗਿਆ ਅਤੇ ਜਦੋਂ ਮੈਂ ਪਰੇਡ ਉੱਥੇ ਆਉਣ ਲੱਗਾ ਕਲਾਸ 'ਚ, ਉਦੋਂ ਮੈਨੂੰ ਉਹ ਉਹਨੇ ਉਹ ਦਿਖਾਇਆ ਦਾ ਅਤੇ ਉਹ ਉਹ ਕਹਿੰਦਾ ਮੈਨੂੰ, ਉਹ ਕਹਿੰਦੀ ਮੈਡਮਾਂ ਨੂੰ ਬਈ ਮੈਂ ਤੇਰਾ ਪਾਪਾ ਲੱਗਦਾ। ਜੇ ਉਹਨੇ ਉਹਨੇ ਉਹ ਕਹਿੰਦਾ ਜੇ ਤੂੰ ਨਾ ਨਾ ਗਿਆ ਮੈਂ ਤੈਨੂੰ ਘਰੇ ਕ- ਕ- ਤੂੰ ਘਰੇ ਜਾਊਂਗਾ ਉਦੋਂ ਉਦੋਂ ਤੈਨੂੰ ਵੜ ਵੜ ਦੂੰਗਾ। ਅਤੇ ਮੈਨੂੰ ਬਾਅਦ 'ਚੋਂ ਉਹ ਕਹਿੰਦਾ, ਮੈਂ ਕਿਹਾ ਨਹੀਂ, ਕਹਿੰਦਾ ਕਹਿੰਦਾ ਤੈਨੂੰ ਤੈਨੂੰ ਵੜ ਵੜ ਵੱਢ ਦੂੰਗਾ। ਮੈਨੂੰ ਮੈਨੂੰ ਉਹਨੇ ਦਾ ਦਿਖਾਇਆ ਵਾ ਅਤੇ ਮੈਂ ਬਾਅਦ 'ਚੋਂ ਗਿਆ ਤਾਂ ਮੈਨੂੰ ਮੈਨੂੰ ਬਾਹਰ ਲੈ ਗਿਆ ਹੱਥ ਫੜ ਕੇ ਅਤੇ ਬਾਅਦ 'ਚੋਂ ਬਾਅਦ 'ਚੋਂ ਮੈਨੂੰ ਇੱਧਰ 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 ਲੈ ਕੇ ਗਿਆ।
ਸਕੂਲੋਂ ਦੇ ਸਕੂਲ ਦੇ ਅੰਦਰੋਂ ਲੈ ਕੇ ਗਿਆ ਤੁਹਾਨੂੰ?
ਹਾਂ।
ਤੇ ਮੈਡਮਾਂ ਨੇ ਰੋਕਿਆ ਨਹੀਂ ਤੁਹਾਨੂੰ? ਉਹਨੂੰ ਮੈਡਮਾਂ ਨੇ ਰੋਕਿਆ ਨਹੀਂ?
ਔਰ ਸਰ ਨਹੀਂ ਰੋਕਿਆ।
ਹੂੰ ਤੇ ਕੀ ਫਿਰ ਉਸ ਤੋਂ ਬਾਅਦ ਕਿੱਥੇ ਲੈ ਕੇ ਗਿਆ ਉਹ?
ਔਰ ਉਹਦੇ ਉਹਦੇ ਤੋਂ ਬਾਅਦ ਇੱਧਰ ਲੈ ਕੇ ਗਿਆ ਪੁੱਤਰ ਪੁੱਤਰ ਜਾ ਕੇ ਬਾਅਦ 'ਚੋਂ ਉਹ ਆਏ ਉਹਨੂੰ ਗੇੜੇ ਗੂੜੇ ਕਢਾਏ। ਉਹ ਉਹ ਆਉਂਦਾ ਬਾਅਦ 'ਚੋਂ ਆਉਣ ਲੱਗਾ, ਬਾਅਦ 'ਚੋਂ।
ਬਾਅਦ 'ਚੋਂ ਉਹਨੂੰ Police Police ਦੱਸ ਗਈ ਬਈ ਉਹਦੇ Police Police ਫਿਰਦੀ ਹੈ, ਮੈਨੂੰ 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 ਲੱਭਦੀ। ਤੇ ਬਾਅਦ ਚੋਂ ਆਇਆ, ਮੈਨੂੰ ਕਹਿੰਦਾ ਕੁੱਦਿਆ ਨਹੀਂ, ਮੈਨੂੰ ਮੋਟਰਸਾਈਕਲ ਤੇ ਲੈ ਕੇ ਗਿਆ ਤੇ ਮੈਨੂੰ ਇੱਕ ਜਣਾ ਮੈਨੂੰ ਕਹਿੰਦਾ, ਮੈਨੂੰ ਆਂਹਦੇ ਕਦੋਂ ਕਦੋਂ ਅਸੀਂ ਆਉਣ ਲੱਗੇ, ਮੈਨੂੰ ਉਹਨੇ ਪੈਟਰੋਲ ਪੰਪ ਤੇ ਉਹ ਦਿਖਾਇਆ ਦਾ, ਕਹਿੰਦਾ ਮੈਂ ਤੈਨੂੰ ਵੱਢ ਵੱਢ ਦੂੰਗਾ ਜੇ ਤੂੰ ਮੈਨੂੰ ਹਨਾ ਜੇ ਤੂੰ ਐਂ ਕਿਹਾ ਬਈ ਮੈਨੂੰ ਆਹ ਲੈ ਕੇ ਲੈ ਕੇ ਲੈ ਕੇ ਗਿਆ ਸੀ ਬਈ ਐਂ ਕਰਕੇ ਤੈਨੂੰ ਮੈਂ ਵੱਢ ਦੂੰਗਾ।
ਕੁੱਟਿਆ ਮਾਰਿਆ ਵੀ ਤੈਨੂੰ? ਕਾਹਤੇ ਲੈ ਕੇ ਗਿਆ ਸੀ? ਕਿੰਨੇ ਜਾਣੇ ਸੀ ਉਹ? ਹਾਂ।